Oh, The ਕਿਦਾਂ ਗਏ ਆ ਜੀ ਭਾਜੀ ਕੀ ਗੱਲ ਹੋਈ ਜਿਹੜੇ ਇੱਥੇ ਗੋਲੀ ਚੱਲਣ ਦੀ ਗੱਲ ਬਾਤ ਹੋਈ ਹੋਇੀ ਹੈ ਪਾਜੀ ਇਹ ਜੈ ਸਿੰਘ ਸਾਹਿਬ ਐ ਇੱਥੇ ਰਹਿੰਦੇ ਉਹਨਾਂ ਦਾ ਘਰ ਸਾਹਮਣੇ ਪਾਜੀ ਇੱਥੇ ਗੱਡੀ ਲੱਗੀ ਸੀ ਠੀਕ ਐ ਇਹਨਾਂ ਦੀ ਗੱਡੀ ਲੱਗੀ ਐ ਇਹ ਪਾਜੀ ਜੈ ਸਿੰਘ ਸਾਹਿਬ ਦੀ ਗੱਡੀ ਲੱਗੀ ਇਹਨਾਂ ਦਾ ਵਿੱਕੀ ਨਾਮ ਐ ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਐ ਇਥੇ ਗੱਡੀ ਲਾਉਣ ਤੋਂ ਪਹਿਾਈ ਗੱਲ ਹੋਈ ਐ ਮੇਰਾ ਬ੍ਰਦਰ ਛੋਟਾ ਭੂਆ ਜੀ ਦਾ ਬੇਟਾ ਮੈਂ ਉਹ ਮੈਂ ਤੇ ਆ ਰਹੇ ਆ ਨਾਲ ਭਾਜੀ ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵਜੀਏ ਨਾਲ ਦੇ ਲੱਗੀ ਉਹਦੇ ਉਹ ਭਾਈ ਡਿੱਗ ਪਿਆ ਇੱਥੇ ਇੱਥੇ ਡਿੱਗਿਆ ਭਾਜੀ ਗੱਲ ਕੀ ਕਿਉਂ ਕਿਦਾਂ ਗੋਲੀ ਗੱਲ ਭਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ ਆਪਾਂ ਦੇ ਲੰਘ ਰੇ ਸੀ ਲਾਗੋਂ ਦੀ ਹਣ ਤੇ ਪਤਾ ਨਹੀਂ ਗੱਲ ਦਾ ਠੀਕ ਹੈ ਸੌਜੀ ਵਾਲੇ ਨੇ ਭਾਜੀ ਨੇ ਕਿਹਾ ਗੱਡੀ ਪਈ ਥੋੜੀ ਸਾਈਡ ਤੇ ਕਰ ਲੋ ਠੀਕ ਹੈ ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ ਐ ਪਤਾ ਲੱਗੋ ਹੀ ਲੰਘਦੇ ਪਏ ਆ ਠੀਕ ਹੈ ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ ਮੇਰਾ ਬ੍ਰਦਰ ਹੀ ਭੂਆਈ ਦਾ ਬੇਟਾ ਉਹ ਲਾਗੋ ਦੀ ਨੰਗ ਰਿਆ ਸੀ ਠੀਕ ਹੈ ਮੈਂ ਤੋ ਕਰ ਰਿਹਾ ਰਹਿਆ ਠੀਕ ਹੈ ਪਾਜੀ ਪਾਜੀ ਨੂੰ ਇੱਕ ਟੁਕੜ ਟਿੰਨ ਚਾਰ ਪੰਜ ਫਾਰਮਰ ਇਹਨਾਂ ਦੇ ਬ੍ਰਦਰ ਦੇ ਇਹਨਾਂ ਦੇ ਹੱਥ 'ਚ ਗੋਲੀ ਲੱਗੀ ਠੀਕ ਹੈ ਇੱਕ ਗੋਲੀ ਵੱਜੀ ਜ਼ਖਮੀ ਪਾਜੀ ਇੱਕ 2 ਵਜੇ ਇੱਕ ਇੱਕ ਭਾਈ ਦੀ ਇੱਕ ਦੀ ਡੈਸਟ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ ਭਾਜੀ ਉਹਨਾਂ ਬੰਦੇ ਭੱਜ ਗਏ ਭਾਜੀ ਆਪਣੀ ਕਾਰ ਲੈ ਗਏ ਭਾਜੀ ਕੋਈ ਕਾਰਵਾਈ ਨਹੀਂ ਹਲ ਤੱਕ ਹੋ ਰਹੀ ਠੀਕ ਹੈ ਜੀ ਭਾਈ ਜਿਹੜੇ ਅਸਰੇ ਮਾਰੀ ਉਹ ਲਾਇਸੈਂਸੀ ਭਾਜੀ ਭਾਜੀ ਉਹਨੂੰ ਲਾਇਸੈਂਸੀ ਭਾਜੀ ਨੇ ਮਹੱਲੇ ਵਿੱਚ ਬਹੁਤ ਹੱਦ ਚੁੱਕੀ ਭਾਜੀ ਭਾਜੀ ਉਹਦੇ ਕੋਲ ਦੋ ਨੰਬਰ ਦਾ ਪਤਾ ਨਹੀਂ ਲਾਇਸੈਂਸੀ ਭਾਜੀ ਇਹ ਆਪਾਂ ਕਲੀਅਰ ਨਹੀਂ ਕਰ ਸਕਦੇ ਉਹ ਤਾਂ ਨਹੀਂ ਸਾਨੂੰ ਭਾਜੀ ਪਤਾ ਭਾਜੀ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਦੇ ਉਹਦੇ ਬਾਰੇ ਭਾਜੀ ਮਹੱਲੇ ਨੂੰ ਵੀ ਧਮਕੀਆਂ ਲਾਉਂਦਾ ਮੈਂ ਗੋਲੀ ਮਾਰਦਣੀ ਗੋਲੀ ਮਾਰਦਣੀ ਉਹ ਬੋਜ ਜੀ ਡਰਿੰਕ ਕਰਦਾ ਸੀ ਸਾਨੂੰ ਪਤਾ ਠੀਕ ਹੈ ਭਾਜੀ ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ ਕਿਹਦੇ ਪੁਲਿਸ ਆਈ ਕੀ ਜਾਂਚ ਪੁਲਿਸ ਭਾਜੀ ਹਜ ਤੱਕ ਕੋਈ ਨਹੀਂ ਪੁਲਿਸ ਆਈ ਤੇ ਭਾਜੀ ਉਹ ਭੱਜ ਗਿਆ ਉਹਨਾਂ ਦੇ ਸਾਹਮਣੇ ਉਸਦੇ ਸਾਹਮਣੇ ਭੱਜ ਗਿਆ ਭਾਜੀ ਪੁਲਿਸ ਸਾਹਮਣੇ ਗੱਡੀ ਭਾਜੀ ਲੈ ਕੇ ਚਲ ਗਿਆ ਭਾਈ ਪਰ ਪੁਲਿਸ ਨਾਲੇ ਮਗਰ ਗਈ ਹੈਗੀ ਠੀਕ ਹੈ ਭਾਜੀ ਸਾਡਾ ਜਿਹੜਾ ਭਰਾ ਸੀ ਮੇਰਾ ਭੂਜ ਦੇ ਬੇਟਾ ਉਹ ਭਾਈ ਡੈਥ ਹੋ ਗਿਆ ਭਾਜੀ ਭਾਜੀ ਇਹਦੀ ਪਾਜੀ ਉਹਦੀ ਡੈਥ ਹੋ ਗਈ ਪਾਜੀ ਸਾਡੀ ਸਜ਼ਾ ਚਾਹੁੰਦੇ ਪਾਜੀ ਪਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਪਾਜੀ ਸਾਰਾ ਪਰਿਵਾਰ ਭੱਜ ਗਿਆ ਪਾਜੀ ਪਾਜੀ ਭੱਜ ਗਿਆ ਉਹਦਾ ਪਰਿਵਾਰ ਭਾਈ ਲੈ ਕੇ ਪੁਲਿਸ ਦੇ ਸਾਹਮਣੇ ਭਾਈ ਭੱਜੇ ਉਹ ਅੱਛਾ ਪੁਲਿਸ ਦੇ ਸਾਹਮਣੇ ਭੱਜ ਹਾਂਜੀ ਪਾਜੀ ਕੋਈ ਪੁਲਿਸ ਪਾਜੀ ਭਰਿਆ ਨਹੀਂ ਮੌਕੇ ਤੇ ਪਾਜੀ ਪੁਲਿਸ ਤੋਂ ਆਵੇ ਇਥੋਂ ਵੇਖ ਰਹੀ ਭਾਈ ਸਾਹਮਣੇ ਗੱਡੀ ਲੈ ਕੇ ਚਲ ਗਏ ਨੇ ਪਾਜੀ ਪੁਲਿਸ ਨੇ ਕੋਈ ਕਾਰਵਾਈ ਪਾਜੀ ਕੋਈ ਕਾਰਵਾਈ ਨਹੀਂ ਹਲੇ ਪਾਜੀ ਹੁਣ ਉਹਨਾਂ ਗਏ ਪਾਜੀ ਪੁਲਿਸ ਤੇ ਖੜੀ ਹੈ ਹੁਣ ਆਈ ਹੈ ਪਾਜੀ ਪੁੱਛ ਰਹੀ ਹੈ ਕੀ ਹੋਇਆ ਕੀ ਪਾਜੀ ਉਹ ਕਰ ਨਹੀਂ ਗਈ ਉਹਨਾਂ ਨੂੰ ਪਾਜੀ ਉਹਦਾ ਸਾਨੂੰ ਹੁਣ ਪਾਜੀ ਪਤਾ ਨਹੀਂ ਇਹ ਪਾਜੀ ਇੱਥੇ ਪੁਲਿਸ ਖੜੀ ਸੀ ਉਦੋਂ ਆਈ ਜਦੋਂ ਆਪਾਂ ਜਦੋਂ ਸਾਨੂੰ ਪਤਾ ਲੱਗਾ ਆਏ ਆਪਣੇ ਪਹਿਲਾਂ ਲਾਈਫ ਕੇਅਰ 'ਚ ਖੜਿਆ ਫਿਰ ਫਿਰ ਸਕੋਰ 'ਚ ਉੱਥੇ ਖੜਿਆ ਗੁਰਨਾਨਕ 'ਚ ਉਹਨਾਂ ਪਾਜੀ ਡੈੱਡ ਕਰਾਰ ਦਿੱਤਾ ਫਿਰ ਸਕੋਰ 'ਚ ਵੀ ਖੜਿਆ ਉਹਨਾਂ ਨੂੰ ਵੀ ਡੈੱਡ ਕਰਾਰ ਦਿੱਤਾ ਪਾਜੀ ਇੱਕ ਬੰਦੇ ਦੀ ਮੌਤ ਹੋ ਗਈ ਤੇ ਬਾਕੀ ਜ਼ਖਮੀ ਹਾਂਜੀ ਭਾਈ ਦੋ ਜਣੇ ਜ਼ਖਮੀ ਜੇ ਭਾਈ ਦੋ ਦੋਹਾਂ ਚ ਲੱਤ 'ਚ ਦਾ ਵਾਹ ਤੀਨ ਅਜੀ ਵੀਰ ਜੀ ਤੁਹਾਡਾ ਮੇਰਾ ਇਹ ਪਿਨਾਮ ਆ ਮੇ ਮਜੀਠਾ ਰੋਡ ਗੰਡਾ ਸਿੰਘ ਵਾਲਾ ਕੀ ਵਾਰਦਾ ਸੀ ਵਾਰਦਾਤ ਭਾਈ ਸਬਜੀ ਵਾਲਾ ਆਇਆ ਸੀ ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ ਮੈਂ ਰੇੜੀ ਨਗਾਉਣੀ ਆ ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਤਾ ਜਿਹੜੀ ਗੋਲੀ ਮਾਰ ਦੇਣੀ ਆ ਉਹਨੇ ਉੱਤੋਂ ਚਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ ਹਾਂਜੀ ਇਤੋਈ ਤੇ ਮੇਰੇ ਤਾਇ ਜੀ ਦਾ ਬੇਟਾ ਇੱਥੇ ਖਲੋਤਾ ਉਹਨੇ ਉਹਦੇ ਵੀ ਮਾਰ ਦਿੱਤੀ ਤੇ ਜਿਹੜਾ ਇੱਕ ਨੰਗਦਾ ਵੀਰ ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ ਉਹ ਭੱਜਣ ਲੱਗਾ ਤੇ ਉਹ ਡਿੱਗ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਉਹ ਟੋਟਲ ਕਿੰਨੇ ਬੰਦਿਆਂ ਦੇ ਭਾਈ ਟੋਟਲ ਇੱਕ ਦੇ ਡੈਥ ਹੋ ਗਈ ਆ ਤੇ ਦੋ ਜਖਮੀ ਆ ਭਾਜੀ ਤੇ ਤੁਹਾਡੇ ਭਰਾ ਦੀ ਡੈਥ ਹੋ ਗਈ ਨਹੀਂ ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ ਇੱਕ ਸਬਜੀ ਵਾਲਾ ਵੀ ਜ਼ਖਮੀ ਆ ਉਹਦੇ ਵੀ ਲੱਤ 'ਚ ਗੋਲੀ ਮਾਰੀ ਆ ਇਹ ਤਿੰਨ ਚਾਰ ਸਾਲ ਹੋ ਗਏ ਉਹ ਗੱਲ ਮਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣਾ ਸਬਜੀ ਵਾਲੇ ਦੇ ਨਾਂ ਲੱਗੇ ਤੇ ਬਾਕੀ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈ ਭਾਈ ਇਸ ਤਰ੍ਹਾਂ ਹੀ ਕੇ ਬਸ ਬਦਮਾਸ਼ੀ ਮਹੱਲੇ ਦੇ ਵਿੱਚ ਹੋਰ ਕੀ ਆ ਸ਼ਰਾਬ ਪੀਤੀ ਭਾਈ ਉਹਨੂੰ ਪਤਾ ਨਹੀਂ ਲੱਗਦਾ ਤੂੰ ਕਦੀ ਆ ਜਾਓ ਉਹਦੇ ਕੋਲ ਦੋ ਵੈਪਨ ਆ ਇੱਕ ਪਤਾ ਨਹੀਂ ਲਿਸੈਂਸੀ ਆ ਦੂਜਾ ਇੱਕ ਤੇ ਉਹਦੇ ਕੋਲ ਲਿਸੈਂਸੀ ਸਰਕਾਰੀ ਮੁਲਾਜ਼ਮ ਹੋ ਗਿਆ ਤਾਂ ਭਾਜੀ ਤਾਈਆਂ ਕਰਕੇ ਦੈਸਤ ਬੁਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈਸੇ ਥੇਲੇ ਵਾਲਾ ਕਿਹਦੀ ਸਜ਼ਾ ਚਾਹਦੇ ਆਸਤਰੀ ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਉਹਨੇ ਤਿੰਨ ਚਾਰ ਸਾਲ ਹੋ ਗਿਆ ਬੜਾ ਤੰਗ ਕੀਤਾ ਇੱਥੇ ਰਾਜ ਹੀ ਗੱਡੀ ਲਾ ਦਿੰਦਾ ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਆਉਂਨੇ ਆਂ ਅਸੀਂ ਲੜਾਈ ਤੋਂ ਕਹਿ ਦਿੰਨੇ ਵੀ ਚਲੋ ਕੀ ਕਹਿਣਾ ਜਿਹਨੇ ਮਾਰੀ ਸਾਰਾ ਪਰਿਵਾਰ ਕਿੱਥੇ ਹੈ ਜੀ ਸਾਰਾ ਪਰਿਵਾਰ ਭਾਜੀ ਪਗੋੜਾ ਹੋ ਗਿਆ ਹੁਣ ਆਪਣੀ ਗੱਡੀ ਤੇ ਵਾਲਾ ਆਪਣੀ ਸਾਰਾ ਭਾਈ ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਉੱਥੇ ਜਾ ਕੇ ਤੇ ਉਹ ਸਾਡੇ ਨਾਲ ਆਏ ਤੇ ਉਹਨਾਂ ਦੇ ਸਾਹਮਣੇ ਹੀ ਨਿਕਲ ਗਏ ਉਹ ਪੁਲੀਸ ਦੇ ਸਾਹਮਣੇ ਬੰਦੇ ਨਿਕਲੇ ਹਾਂ ਸਾਹਮਣੇ ਹੀ ਨਿਕਲ ਗਏ ਉਹਨਾਂ ਦੇ ਪੁਲਿਸ ਦੇ ਬੰਦੇ ਜੀ ਭਾਈ ਕੀ ਨਾਮ ਹੈ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਮੇਰਾ ਨਾਮ ਭਾਈ ਰਮਨਦੀਪ ਹੈ ਮੈਂ ਪੰਡੋਰੀ ਦਾ ਰਹਿਣ ਵਾਲਾ ਤੇ ਇੱਥੇ ਗੱਲ ਹੋਈ ਜੇ ਭਾਈ ਗੱਡੀ ਦੇ ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ ਉਹ ਸਬਜ਼ੀ ਵਾਲੇ ਨੇ ਗੇੜ ਘੜਕਾ ਕੇ ਕਹਿਤਾ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ ਮੈਂ ਆਪਣੀ ਰੇੜੀ ਕੱਢਣੀ ਹੈ ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲੋ ਕੋਈ ਵੀ ਵੀ ਤੂੰ ਇਸੇ ਗੱਲ ਤੋਂ ਲੈ ਕੇ ਗੋਲੀਆਂ ਨੇ ਜਿਹੜੀ ਆ ਆਪਣੇ ਉੱਤੋਂ ਉੱਪਰ ਹੀ ਚਲਾਉਂਦਾ ਥੱਲੇ ਨਹੀਂ ਉਹ ਹੁੰਦਾ। ਉੱਥੋਂ ਹੀ ਉਹਨੇ 5 ਫਾਇਰ ਕੱਢੇ ਨੇ। ਭਾਜੀ ਇਲਾਕੇ 'ਚ ਕਿਸ ਤਰ੍ਹਾਂ ਦਾ ਮੋਰ ਆ ਜਦੋਂ ਗੋਲੀ ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਆਂ। ਗੱਡੀ ਰਸਤੇ 'ਚ ਲੱਗੀ ਹੁੰਦੀ ਆ ਅੱਧੀ ਰਾਤ ਅਈ ਦਰਵਾਜ਼ਾ ਖੜਕਾਉਂਦੇ ਆਂ ਦਰਵਾਜ਼ਾ ਨਹੀਂ ਖੋਲਦੇ। ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ? ਅਸੀਂ ਆਪਣੇ ਘਰ ਦੇ ਲੱਗੇ ਹੀ ਲਾਵਾਂਗੇ ਨਾ। ਇਸ ਬੰਦੇ ਦੇ ਐਹੋ ਹੀ ਹੁੰਦਾ ਹੈ ਹਰ ਵਾਰ ਇਹੀ ਚੀਜ਼ ਹੁੰਦੀ ਆ ਕਿ ਮਤਲਬ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਲੀ ਵਜਦੀ ਜੇ ਮਨਜੀਠਾ ਰੋਡ ਭਾਜੀ ਮਨਜੀਠਾ ਰੋਡ ਭਾਈ ਮੌਕੇ ਤੇ ਪੁਲਿਸ ਵੀ ਆਈ ਤੇ ਕੀ ਪੁਲਿਸ ਵੱਲੋਂ ਕੋਈ ਕਾਰਵਾਈ ਪੁਲਿਸ ਵੱਲੋਂ ਭਾਜੀ ਕੋਈ ਕਾਰਵਾਈ ਨਹੀਂ ਮਿਲੀ ਕੋਈ ਉਹਨਾਂ ਨੂੰ ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ ਕੁਝ ਨਹੀਂ ਹੈ ਸਿਰਫ ਉਹ ਆਪਣੇ ਗੱਡੀ ਲੈ ਕੇ ਸਾਹਮਣੇ ਪਈ ਸੀ ਵੀਡੀਓ ਕੈਚ ਕੀਤੀ ਤੁਹਾਡੇ ਸਾਹਮਣੇ ਚਲ ਗਈ ਵੀਡੀਓ ਕੈਚ ਕੀਤੀ ਇਹ ਤੁਹਾਨੂੰ ਪਤਾ ਸਾਰਾ ਕੁਝ ਕਰਿਆ ਪਰ ਸਾਨੂੰ ਕੁਝ ਨਹੀਂ ਦੱਸ ਕੇ ਗਏ ਜਿਨ੍ਹਾਂ ਨੇ ਗੋਲੀਆਂ ਮਾਰੇ ਸਾਰਾ ਪਰਿਵਾਰ ਇਸ ਟਾਈਮ ਸਾਰਾ ਪਰਿਵਾਰ ਇਸ ਟਾਈਮ ਭੱਜ ਗਿਆ ਗੱਡੀ ਲੈ ਕੇ ਨਾਲ ਚਲ ਗਿਆ ਗੱਡੀ ਲੈ ਕੇ ਨਾਲ ਚਲ ਗਿਆ ਕੁਝ ਨਹੀਂ ਕੀਤਾ ਤੁਹਾਨੂੰ ਕੁਝ ਨਹੀਂ ਕੀਤਾ ਜੀ ਭਾਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਇਸ ਤਰ੍ਹਾਂ ਕਾਰ ਤਸ ਜਾਇਦੀ ਹੈ ਤੇ ਬੰਦਾ ਭਾਜੀ ਆਪਣੇ ਬਿਜਲੀ ਬੋਰਡ ਦੇ ਵਿੱਚ ਜਾਈ ਜੇ ਕਿ ਕੀ ਲੱਗਦਾ ਸਰਕਾਰੀ ਮੁਲਾਜ਼ਮ ਸਰਕਾਰੀ ਮੁਲਾਜ਼ਮ ਹੈ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ ਸਾਨੂੰ ਧਮਕੀਆਂ ਦੇਂਦਾ ਮੈਂ ਤੁਹਾਨੂੰ ਐਂ ਕਰਾ ਦੂੰ ਓਂ ਕਰਾ ਦੂੰ ਤੇ ਅਸੀਂ ਮਤਲਬ ਪਹਿਲੇ ਵੀ ਇਲਾਕੇ ਦੇ ਵਿੱਚ ਪਹਿਲੇ ਵੀ ਮਤਲਬ ਤੁਸੀਂ ਭਾਜੀ ਲਾ ਲਓ 4 4 ਸਾਲ ਤੋਂ ਇਹੋ ਹੀ ਚੀਜ਼ ਹੈ ਧਮਕਾ ਆਇਆ ਜਾ ਰਿਹਾ ਕਰੀ ਮੈਂ ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਇਹ ਚੀਜ਼ ਕਹਿ ਦਿੰਦਾ ਪੀ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣੀ ਆ ਇਸ ਚੀਜ਼ ਤੋਂ ਕੋਈ ਵੀ ਜਿਹੜਾ ਅੱਗੇ ਨਹੀਂ ਆਉਂਦਾ ਨਾ ਕੋਈ ਗੱਲ ਕਰਦਾ ਠੀਕ ਹੋ ਗਿਆ ਭਾਈ ਤੁਸੀਂ ਗੋਲੀ ਚੱਲਣੇ ਬਾਰੇ ਦੱਸਿਆ ਜੀ ਹਾਂ ਜੀ ਤੇ ਗੋਲੀ ਚੱਲੀ ਆ ਇੱਕ ਬੰਦਾ ਕਹਿੰਦੇ ਵੀ ਜ਼ਖਮੀ ਹੋਇਆ ਤੇ ਇੱਕ ਕਿਤੇ ਹੋ ਕੇ ਨਾ ਕਿਤੇ ਟਿਕ ਟੁਕ ਪਿਆ ਸੀਗਾ ਇਹਨਾਂ ਨੂੰ ਪਤਾ ਚੱਲਿਆ ਉਹਨੂੰ ਜੀ ਸਰ ਕਹਿੰਦੇ ਗੋਲੀਆਂ ਚਾਰ ਪੰਜ ਲੰਘ ਖਰੀਦੋਤ ਵੀ ਕਹਿੰਦੇ ਹੋ ਹਾਂ ਜੀ ਦੱਸਿਆ ਤੇ ਲੱਗੀ ਕਮਾਂਡੀਆਂ ਨੇ ਉਹ ਗੱਲ ਦੱਸੀ ਆ ਕਿ ਚਰਪਾਣੀ ਗੋਲੀ ਚਲਾਈ। ਕਾਰਨ ਕੀ ਪਤਾ ਲੈ ਕੁਛ ਪਤਾ ਨਾ ਕਾਰਨ। ਕਾਰਨ ਤਾਂ ਕੋਈ ਉਹ ਜੀ ਗੱਲ ਪਾਨੀ ਇੰਨਾ ਦੱਸਿਆ ਕਿ ਨੇ ਉਹ ਸ਼ਰਾਬ ਸ਼ਰੂਪ ਪੀਤੀ ਜਿਸ ਨੇ ਗੋਲੀ ਚਲਾਈ ਹੈ। ਸਰ ਉਹ ਕਹਿੰਦੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਦੇਣੀ ਪਰ ਅੱਜ ਜਦੋਂ ਗੱਲਬਾਤ ਹੋਦੀ ਸੀ ਇੱਕ ਸਬਜ਼ੀ ਵਾਲੇ ਰੇੜੀ ਵਾਲੇ ਦੇ ਨਾਲੇ ਪਰ ਨਜਾਇਜ਼ ਹੀ ਉਹਨੇ ਦੋ ਬੰਦਿਆਂ ਦੇ ਉੱਤੇ ਹੋ ਕੇ ਗੋਲੀਆਂ ਚਲਾ ਦਿੱਤੀ। ਵੇਖੋ ਜੀ ਅਚਨ ਚੀਜ਼ ਚਲਾਉਣ ਨਾਲ ਲੱਗੇ ਲੱਗੀ ਹੋ ਕੇ ਤੇ ਹੋਰ ਵੀ ਕਹਿ ਨਹੀਂ ਸਕਦੇ ਇਸ ਬੀਚ। ਸਰ ਕਹਿੰਦੇ ਸਰਕਾਰੀ ਮੁਲਾਜ਼ਮ ਸੀ ਕੋਈ। ਜਿਹਦੇ ਵੱਲੋਂ ਬੁਰੀ ਚਲ। ਦੇਖੋ ਜੇਹੀ ਦੱਸਦੇ ਹੁਣ ਪਤਾ ਨਹੀਂ ਬਿਜਲੀ ਬੋਰ ਉਹਨਾਂ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆ ਫਰਾਰ ਨੇ ਉਹ ਸਰ ਉਹ ਕਹਿੰਦੇ ਪੁਲਿਸ ਦੀ ਮੌਜੂਦਗੀ ਵਿੱਚ ਭੱਜੇ ਆ ਜੀ ਲੋਕਾਂ ਦਾ ਕਹਿਣਾ ਨਹੀਂ ਨਹੀਂ ਪਹਿਲੇ ਭੱਜ ਗਏ ਸੀ ਕਹਿੰਦੇ ਪੁਲਿਸ ਮੌਜੂਦ ਸੀ ਪੁਲਿਸ ਦੇ ਸਾਹਮਣੇ ਉਹ ਚਲੇ ਗਏ ਜਾਂ ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਨਹੀਂ ਜੀ ਨਹੀਂ ਪਹਿਲੇ ਭੱਜ ਗਿਆ ਅਸੀਂ ਖੁਦ ਨੇ ਮੌਕਾ ਵੇਖਾ ਜਾ ਕੇ ਆਪ ਸਰ ਕਿਸ ਤਰ੍ਹਾਂ ਦੀ ਕਾਰਵਾਈ ਪਰਵਾਹ ਨਾਲ ਹੋਵੇਗਾ ਜੋ ਮਤਲਬ ਬੰਦਾ ਰਾਈਟ ਹੋ ਕੀਤਾ ਜਾਏਗਾ ਪਰ ਪੁਲਿਸ ਦੇ ਵੱਲੋਂ ਕੰਮ ਕੀਤਾ ਜਾ ਬਿਲਕੁਲ ਬਿਲਕੁਲ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਹੋਏਗਾ ਬਿਲਕੁਲ ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਹੀ ਹੁਣੇ ਜਸਟ ਫਿਊ ਮਿੰਟਸ ਬੈਕ ਇਨਸੀ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈਲੇ ਡਿਸਕਲੋਜ਼ ਨਹੀਂ ਕਰਾਂਗੇ ਬਾਕੀ ਜੋ ਵੀ ਐਫਆਈਆਰ ਹੁੰਦੀ ਹੈ ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਜਿਹਦੇ ਉੱਤੇ ਹਾਂਜੀ ਇਟ ਇਸ ਬੀਗ ਇਨ ਪ੍ਰੋਸੈਸ ਕਿਉਂਕਿ ਹੁਣੀ ਫਿਊ ਮਿੰਟਸ ਬੈਕ ਹੋਇਆ ਉਹ ਚੱਲ ਰਿਹਾ ਜੀ ਪ੍ਰੋਸੈਸ ਹੈ ਹਾਂ ਜਿੰਨਾ ਦਾ ਸੁਣਨ ਚ ਆਇਆ ਸਰਕਾਰੀ ਮੁਲਾਜ਼ਮ ਹੈ ਬਾਕੀ ਆਇਡੈਂਟੀਫਿਕੇਸ਼ਨ ਦਾ ਬਾਅਦ ਚ ਹੀ ਹੋ ਪਾਏਗੀ ਜੀ ਹਾਂਜੀ ਇੱਕ ਦੀ ਲਿਗ ਤੇ ਆਇਆ ਹੈਗਾ ਜੀ ਬਾਕੀ ਦੂਸਰੇ ਦਾ ਇੱਕ ਦੇਖ ਰਿਹਾ ਹਸਪੀਟਲ ਚ ਲੈ ਕੇ ਗਏ लेट्स ਸੀ ਕੀ ਉਹਦਾ ਕੀ ਬਣਦਾ ਜੀ ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਇਆ ਹੈ ਕਿ ਜਦੋਂ ਆਏਗਾ ਤਾਂ ਵੀਰ ਲੈਟਿਨ ਹੋ ਜੀ